ਉਹ ਹਾਲਾਤ ਐਸੇ ਨੇ ਕਿ ਜਿਵੇਂ ਬਾਦਲ ਸਾਹਿਬ ਨੇ ਆਖਿਆ ਕਿ ਜੇ ਪੰਥ ਇਕੱਠਾ ਨਾ ਹੋਵੇ ਤਾਂ ਸਰਕਾਰਾਂ ਨੇ ਸਾਨੂੰ ਟਕੇ ਸੇਰ ਨਹੀਂ ਪੁੱਛਣਾ। ਉਹ ਚੌਪਰ ਦੇ ਨਾਲ ਤੇਤੀ ਸਿੱਖਾਂ ਨੂੰ ਕੱਟਿਆ ਸੀ, ਲੇਕਿਨ ਜਿਹੜਾ ਕੋਰਟ ਦੇ ਵਿੱਚ ਕੇਸ ਗਿਆ, ਉਹ ਸੱਤ ਸਿੱਖਾਂ ਦੇ ਕਤਲ ਦਾ ਗਿਆ। ਐਡਮਿਨਿਸਟ੍ਰੇਸ਼ਨ ਚੰਡੀਗੜ੍ਹ ਦੀ ਯੂਟੀ ਦੀ ਤੋੜੀ ਜਾ ਰਹੀ ਹੈ, ਪੰਜਾਬ ਦਾ ਦਖਲ ਕੱਢਿਆ ਜਾ ਰਿਹਾ। ਭਾਖੜਾ ਨੰਗਲ ਡੈਮ ਦੇ ਵਿੱਚੋਂ ਪੰਜਾਬ ਦਾ ਹੌਲੀ ਹੌਲੀ ਕਰਕੇ ਅਸਰ ਕੱਢਿਆ ਜਾ ਰਿਹਾ। ਮੈਨੂੰ ਯਾਦ ਹੈ, ਉੱਨੀ ਸੌ ਪੰਜਾਹ ਚ ਮਾਸਟਰ ਤਾਰਾ ਸਿੰਘ ਨੇ ਪਹਿਲੀ ਦਫਾ Akali Dal ਦੀ ਨੀਂਹ ਰੱਖੀ ਸੀ ਔਰ ਆਉਣ ਵਾਲੇ ਸਮੇਂ 'ਚ ਅਸੀਂ ਇੱਕ ਤਾਕਤ ਬਣ ਕੇ ਕੌਮ ਦੇ ਮਸਲੇ ਹੱਲ ਕਰਾਵਾਂਗੇ। ਬਾਦਲ ਸਾਹਿਬ, ਚੰਦੂ ਮਾਜਰਾ ਜੀ, ਭੁੰਦੜ ਸਾਹਿਬ, ਸਰਨਾ ਸਾਹਿਬ ਔਰ ਇੱਥੋਂ ਦਿੱਲੀ ਦੀਆਂ ਪਤਵੰਤੇ ਸੱਜਣ ਮੁੱਖ ਸ਼ਖਸੀਅਤਾਂ ਜਿਹੜੀਆਂ ਜਿੱਥੇ ਮੇਰੇ ਗ੍ਰਹਿ ਵਿਖੇ ਆਈਆਂ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਗੱਲ ਤੋਂ ਮੈਂ ਸ਼ੁਰੂ ਕਰਦਾ, ਆਪਣੀ ਗੱਲ ਮੈਂ ਬਾਅਦ 'ਚ ਕਰਦਾ ਕਿ ਜਿਹੜੀ ਫਰਾਖ ਦਿਲੀ ਸ਼੍ਰੋਮਣੀ ਅਕਾਲੀ ਦਲ ਨੇ ਦਿਖਾਈ ਹੈ, ਕਿਉਂਕਿ ਬਾਦਲ ਸਾਹਿਬ ਉਹਦੇ ਪ੍ਰਧਾਨ ਨੇ ਔਰ ਅੱਜ ਇਹ ਮੇਰੇ ਗ੍ਰਹਿ ਵਿਖੇ ਆਏ ਨੇ ਔਰ ਇਹ ਅਪੀਲ ਕੀਤੀ ਹੈ, ਕਿਉਂਕਿ ਇਹ ਕਾਫੀ ਚਿਰ ਤੋਂ ਸਾਡੀ ਆਪਸ ਦੇ ਵਿੱਚ ਚੰਦੂ ਮਾਜਰਾ ਜੀ ਦੇ ਥਰੂ, ਸਰਨਾ ਸਾਹਿਬ ਦੇ ਥਰੂ ਗੱਲਬਾਤ ਚੱਲ ਰਹੀ ਸੀ। ਸਰ ਪਰਮਜੀਤ ਸਿੰਘ ਰਾਣਾ, ਮਹਿੰਦਰ ਸਿੰਘ, ਸਤਨਾਮ ਸਿੰਘ ਜੀ ਔਰ ਪਰਮਿੰਦਰਪਾਲ ਔਰ ਸਾਡੀ ਸੀਨੀਅਰ ਲੀਡਰਸ਼ਿਪ ਜਿਹੜੀ ਸੀਗੀ, ਇਹਨਾਂ ਦੇ ਨਾਲ ਸਾਰਿਆਂ ਦੀ ਮੀਟਿੰਗਾਂ ਹੋ ਰਹੀਆਂ ਸੀ। ਮੈਂ ਸਮਝਦਾ ਕਿ ਅੱਜ ਜੋ ਹਾਲਾਤ ਨੇ, ਉਹ ਹਾਲਾਤ ਐਸੇ ਨੇ ਕਿ ਜਿਵੇਂ ਬਾਦਲ ਸਾਹਿਬ ਨੇ ਆਖਿਆ ਕਿ ਜੇ ਪੰਥ ਇਕੱਠਾ ਨਾ ਹੋਵੇ ਤਾਂ ਸਰਕਾਰਾਂ ਨੇ ਸਾਨੂੰ ਟਕੇ ਸੇਰ ਨਹੀਂ ਪੁੱਛਣਾ। ਸੌਰੀ, ਮੈਂ ਵਰਡ ਯੂਜ਼ ਕਰ ਰਿਹਾ, ਟਕੇ ਸੇਰ ਨਹੀਂ ਪੁੱਛਣਾ। ਤੇ ਜੇ ਸਾਡੀ ਮੁੱਠ ਬੰਦ ਹੋ ਗਈ, ਆ ਤਿੰਨ ਪਾਰਟੀਆਂ, ਜਿੱਦਾਂ ਕਿਹਾ ਨਾ ਬਾਦਲ ਸਾਹਿਬ ਨੇ, ਸਰਨਾ ਸਾਹਿਬ, ਮੈਂ ਹੋ ਗਿਆ, Akali Dal ਹੋ ਗਿਆ, ਅਸੀਂ ਇੱਕ ਦੂਜੇ ਦੇ ਖਿਲਾਫ ਡਟ ਕੇ ਲੜੇ ਸੀ, ਕੋਈ ਲਿਹਾਜ਼ ਨਹੀਂ ਕੀਤਾ ਇੱਕ ਦੂਜੇ ਦਾ। ਲੇਕਿਨ ਅੱਜ ਜੇ ਕੋਈ ਏਕਤਾ ਦੀ ਗੱਲ ਦਾ ਹੁੰਗਾਰਾ ਇਹਨਾਂ ਨੇ ਭਰਿਆ ਤੇ ਮੈਂ ਉਸ ਤੇ ਆਪਣੀ ਹਾਮੀ, ਆਪਣੀ ਮੈਂ ਸਵੀਕ੍ਰਿਤੀ ਦਿੰਦਾ। ਮੈਂ ਆਪਣੀ ਪਾਰਟੀ ਨੇ, ਮੇਰੀ ਨੇ ਮੈਨੂੰ ਅਖਤਿਆਰ ਦਿੱਤਾ ਸੀ ਮੀਟਿੰਗ ਕਰਕੇ, ਪੋਲੀਟੀਕਲ ਅਫੇਅਰ ਕਮੇਟੀ ਨੇ ਔਰ ਕੋਰ ਕਮੇਟੀ ਨੇ, ਕਿ ਜੋ ਫੈਸਲਾ ਲਓ ਠੀਕ ਲਓਗੇ। ਮੈਂ ਇਸ ਗੱਲ ਨੂੰ ਐਕਸੈਪਟ ਕਰਦਾ ਔਰ ਕੋਈ ਕੰਡੀਸ਼ਨ ਨਹੀਂ। ਸਰਨਾ ਸਾਹਿਬ ਇੱਥੇ ਪ੍ਰਧਾਨ ਨੇ, ਅਸੀਂ ਨਾਲ ਰਲ ਕੇ ਲੱਗਾਂਗੇ ਔਰ ਸਾਡੀ ਕੋਈ ਅੱਜ ਇਲੈਕਸ਼ਨ ਨਹੀਂ ਹੈਗੀ ਸਵੇਰੇ ਕਿ ਅਸੀਂ ਕੋਈ ਇਲੈਕਸ਼ਨ ਲੜਨੀ ਹੈ ਤੇ ਕੋਈ ਸੀਟਾਂ ਵੰਡਣੀਆਂ, ਕੋਈ ਇਲੈਕਸ਼ਨ ਜਿੱਤਣੀ ਹੈ ਜਾਂ ਕੋਈ ਅਹੁਦੇ ਚਾਹੀਦੇ ਨੇ। ਸਾਡਾ ਕੰਮ ਇੱਕੋ ਹੈ ਕਿ ਸਾਡੇ ਜਿਹੜੇ ਮਸਲੇ ਨੇ, ਉਹ ਭਾਵੇਂ ਬੰਦੀ ਸਿੰਘਾਂ ਦਾ ਹੋਵੇ, ਉਹ ਆਰਟੀਕਲ ਪੱਚੀ ਦਾ ਹੋਵੇ, ਉਹ ਗਿਆਨ ਗੋਦੜੀ ਸਾਹਿਬ ਦਾ ਹੋਵੇ, ਉਹ ਡਾਂਗਮਾਰ ਸਾਹਿਬ ਦਾ ਹੋਵੇ, ਔਰ ਪੰਜਾਬ ਦੇ ਮਸਲੇ ਜਿਹੜੇ ਨੇ, ਕਿਤੇ ਐਸਜੀਪੀਸੀ ਨੂੰ ਹੱਥ ਪੈਣ ਡਿਆ, ਕਿਤੇ ਮੈਂ ਸਮਝਦਾ ਕਿ ਐਡਮਿਨਿਸਟ੍ਰੇਸ਼ਨ ਚੰਡੀਗੜ੍ਹ ਦੀ ਯੂਟੀ ਦੀ ਤੋੜੀ ਜਾ ਰਹੀ ਹੈ, ਪੰਜਾਬ ਦਾ ਦਖਲ ਕੱਢਿਆ ਜਾ ਰਿਹਾ। ਕਿਤੇ ਭਾਖੜਾ ਨੰਗਲ ਡੈਮ ਦੇ ਵਿੱਚੋਂ ਪੰਜਾਬ ਦਾ ਹੌਲੀ ਹੌਲੀ ਕਰਕੇ ਅਸਰ ਕੱਢਿਆ ਜਾ ਰਿਹਾ। ਮੈਂ ਸਮਝਦਾ ਕਿ ਇਹ ਸ਼ਾਇਦ ਆਮ ਲੋਕਾਂ ਨੂੰ ਇਹ ਗੱਲਾਂ ਨਾ ਸਮਝ ਆਉਂਦੀਆਂ ਹੋਣ। ਅੱਜ ਤੁਸੀਂ ਇਹ ਦੇਖੋ ਕਿ ਇਹ ਆਖਿਆ ਜਾ ਰਿਹਾ ਹੈ, ਪਾਰਲੀਮੈਂਟ ਦੇ ਵਿੱਚ ਇਹ ਬਿਆਨ ਆਇਆ ਸਰਕਾਰ ਵੱਲੋਂ ਕਿ ਅਸੀਂ ਜਿਹੜੀ ਫੈਸਲਾ ਸਰਕਾਰ ਨੇ ਕੀਤਾ ਸੀ ਦੋ ਹਜ਼ਾਰ ਉੱਨੀ ਚ ਬੰਦੀ ਸਿੰਘਾਂ ਦਾ ਜਾਂ ਰਾਜੋਆਣਾ ਸਾਹਿਬ ਦਾ, ਅੱਜ ਸਰਕਾਰ ਉਸ ਤੋਂ ਬੈਕ ਟਰੈਕ ਕਰ ਰਹੀ ਹੈ। ਇਹ ਆਖ ਰਹੀ ਹੈ ਕਿ ਜੀ ਇਹਦੇ 'ਚ ਇਹ ਕੰਮ ਨਹੀਂ ਹੋਇਆ, ਬੀ ਕੰਮ ਨਹੀਂ ਹੋਇਆ, ਸੀ ਕੰਮ ਨਹੀਂ ਹੋਇਆ। ਮੈਂ ਪੁੱਛਣਾ ਚਾਹਨਾ ਕਿ ਬਿਲਕਿਸ ਬਾਨੋ ਦੇ ਜਿਹੜੇ ਕਾਤਲ ਸੀਗੇ, ਉਹਨਾਂ ਨੂੰ ਉਹਨਾਂ ਨੂੰ ਕਿਤੇ ਮੈਂ ਸਮਝਦਾ ਵਾਂ ਕਿ ਉਹਨਾਂ ਨੇ ਮਾਫੀ ਮੰਗੀ ਸੀ ਕਿਤੇ? ਇੱਕ ਦਿੱਲੀ ਦਾ ਕੇਸ ਮੈਂ ਤੁਹਾਡੇ ਨਾਲ ਸਾਂਝਾ ਕਰ ਲਵਾਂ, ਕਿਉਂਕਿ ਆਪਣੀ ਯਾਦਾਸ਼ਤ ਬੜੀ ਘੱਟ ਹੈ। ਪਰਮਿੰਦਰ ਜੀ, ਜੇ ਮੈਂ ਬੀਬੀ ਜੀ ਆਓ, ਕਿਸ਼ੋਰੀ ਲਾਲ ਸੀ ਉਹਦਾ ਨਾਮ,
ਕਿਸ਼ੋਰੀ।
ਇਹ ਚੁਰਾਸੀ ਦੇ ਇੱਥੇ ਸੱਜਣ ਖੜੇ ਨੇ ਸਾਰੇ। ਕਿਸ਼ੋਰੀ ਲਾਲ, ਜਿਸ ਨੂੰ ਬੁੱਚਰ ਕਿਹਾ ਜਾਂਦਾ ਸੀ, ਜਿਸ ਨੂੰ ਕਸਾਈ ਕਿਹਾ ਜਾਂਦਾ ਸੀ ਤਰਲੋਕਪੁਰੀ ਦਾ, ਮੇਰੀ ਇਨਫੋਰਮੇਸ਼ਨ ਦੇ ਹਿਸਾਬ ਨਾਲ ਉਸਨੇ ਤੇਤੀ ਬੰਦਿਆਂ ਨੂੰ, ਉਹ ਜਿਹੜਾ ਚੌਪਰ ਹੁੰਦਾ ਹੈ, ਉਹ ਚੌਪਰ ਦੇ ਨਾਲ ਤੇਤੀ ਸਿੱਖਾਂ ਨੂੰ ਕੱਟਿਆ ਸੀ। ਲੇਕਿਨ ਜਿਹੜਾ ਕੋਰਟ ਦੇ ਵਿੱਚ ਕੇਸ ਗਿਆ, ਉਹ ਸੱਤ ਸਿੱਖਾਂ ਦੇ ਕਤਲ ਦਾ ਗਿਆ। ਉਹ ਸੱਤ ਸਿੱਖਾਂ ਦਾ ਜਿਵੇਂ ਬੱਕਰੇ ਨੂੰ ਜਾਂ ਮੁਰਗੇ ਨੂੰ ਕੱਟਿਆ ਜਾਂਦਾ ਕਿਸੇ ਕਸਾਈ ਦੁਆਰਾ, ਏਦਾਂ ਉਹਨੇ ਸਿੱਖਾਂ ਨੂੰ ਕੱਟਿਆ। ਮੈਂ ਸੱਤ ਹੀ ਮੰਨ ਲਏ। ਉਸ ਨੂੰ ਤੁਸੀਂ ਫਾਂਸੀ ਉਹਦੀ ਮਾਫ ਕਰ ਸਕਦੇ ਹੋ। ਉਸਨੇ ਕਿਹੜੀ ਮਾਫੀ ਮੰਗੀ ਸੀ? ਉਸਨੇ ਕਿਹਦੇ ਕੋਲੋਂ ਪਸ਼ੇਮਾਨੀ ਦਿਖਾਈ ਸੀਗੀ? ਮੈਂ ਸਮਝਦਾ ਕਿ ਇਹ ਜਿਹੜਾ ਚਸ਼ਮਾ ਪਾਉਂਦੇ ਨੇ, ਕਿ ਮੈਨੂੰ ਸੰਤ ਭਿੰਡਰਾਂਵਾਲਿਆਂ ਦੀ ਵੀ ਗੱਲ ਯਾਦ ਹੈ ਕਿ ਜੇ ਪਾਂਡੇ ਬ੍ਰਦਰਸ ਹਾਈਜੈਕ ਕਰਨ ਪਲੇਨ ਨੂੰ, ਇੰਦਰਾ ਗਾਂਧੀ ਜਦੋਂ ਅਰੈਸਟ ਹੁੰਦੀ ਹੈ ਅਠੱਤਰ ਚ ਐਮਰਜੈਂਸੀ ਤੋਂ ਬਾਅਦ ਜਨਤਾ ਰਾਜ ਵਿੱਚ, ਤੇ ਉਹਨਾਂ ਨੂੰ ਵਜ਼ੀਰ ਬਣਾ ਦਿੱਤਾ ਜਾਂਦਾ ਅੱਸੀ ਚ। ਤੇ ਜੇ ਇੱਕ ਮਨਜੀਤ ਸਿੰਘ ਨਾਂ ਦਾ ਮੁੰਡਾ ਮੁਸੀਬਤ ਸਿੰਘ, ਜਿਸ ਨੇ ਹਾਈਜੈਕ ਕੀਤਾ ਪਲੇਨ ਔਰ ਟੋਏ ਪਿਸਟਲ ਨਾਲ ਕੀਤਾ, ਖਿਡੌਣੇ ਵਾਲੇ ਪਿਸਤੌਲ ਨਾਲ ਕੀਤਾ, ਔਰ ਅੰਮ੍ਰਿਤਸਰ ਲੈਂਡ ਕਰਕੇ ਸਰੈਂਡਰ ਕਰ ਦਿੰਦਾ ਹੈ ਕਿ ਆ ਮੈਂ ਸਿਰਫ ਖਬਰ ਬਣਾਣੀ ਸੀ ਕਿ ਸਾਡੇ ਨਾਲ ਪੰਜਾਬ 'ਚ ਧੱਕਾ ਹੋ ਰਿਹਾ। ਨਾ ਉਸਨੇ ਕਿਸੇ ਪਲੇਨ ਨੂੰ ਡੈਮੇਜ ਪਹੁੰਚਾਇਆ, ਨਾ ਕਿਸੇ ਸਵਾਰੀ ਨੂੰ ਡੈਮੇਜ ਪਹੁੰਚਾਇਆ। ਉਹ ਜਦੋਂ ਥੱਲੇ ਉਤਰਦਾ ਹੈ ਤੇ ਉਸ ਨੂੰ ਟਰਮੈਕ ਦੇ ਉੱਤੇ, ਰਨਵੇ ਦੇ ਉੱਤੇ ਜਿਹੜਾ ਏਸੀਪੀ ਉਹ ਕਨਪਟੀ ਤੇ ਪਿਸਤੌਲ ਰੱਖ ਕੇ ਗੋਲੀ ਮਾਰ ਦਿੰਦਾ।
ਹੁਣ ਪਾਰਲੀਮੈਂਟ ਜਿਹੜਾ ਐਮਪੀ ਸੀ ਬੀਜੇਪੀ ਦਾ, ਉਹਨੂੰ ਪਰਮਿਸ਼ਨ ਦਿੱਤੇ, ਪਰਮਿਸ਼ਨ ਸਾਰਿਆਂ ਨੇ ਐਂਟਰ ਕੀਤਾ, ਛਾਲ ਮਾਰੀ ਸੀ ਇਹਨਾਂ ਨੇ।
ਕੋਈ ਕਾਨੂੰਨ ਨਹੀਂ, ਕੋਈ ਐਫ I R ਨਹੀਂ। ਮੈਂ ਸਮਝਦਾ ਕਿ ਅੱਜ ਬਾਦਲ ਸਾਹਿਬ, ਤੁਸੀਂ ਆਪਣੀ ਸੀਨੀਅਰ ਲੀਡਰਸ਼ਿਪ ਨਾਲ ਆਏ ਹੋ, ਤੁਹਾਡੀ ਦਿੱਲੀ ਇਕਾਈ ਸਾਰੀ ਆਈ ਹੈ, ਇੱਥੇ ਸਾਡੀ ਕੌਰ ਬ੍ਰਿਗੇਡ ਦੇ ਮੁਖੀ ਵੀ ਨੇ, ਇੱਥੇ ਸਾਡੇ ਯੂਥ ਦੀ ਟੀਮ ਵੀ ਹੈ, ਇੱਥੇ ਸਾਡੇ ਸੀਨੀਅਰ ਜਾਗੋ ਦੀ ਟੀਮ ਵੀ ਹੈ।
ਜਸਵੰਤ ਸਿੰਘ ਛਡਾ ਕੇ ਲਿਆ। ਪਾਰਲੀਮੈਂਟ ਦੇ ਅਟੈਕ ਵਾਲਿਆਂ ਨੂੰ।
ਅਸੀਂ ਪੰਥ ਦੀ ਤਾਕਤ ਵਾਸਤੇ ਕੌਮ ਦੀ ਤਾਕਤ ਵਾਸਤੇ, ਆਪਣੇ ਮਸਲਿਆਂ ਦੀ ਲੜਾਈ ਜੂਝਣ ਵਾਸਤੇ। ਮੈਨੂੰ ਯਾਦ ਹੈ ਉੱਨੀ ਸੌ ਪੰਜਾਹ ਚ ਮਾਸਟਰ ਤਾਰਾ ਸਿੰਘ ਨੇ ਪਹਿਲੀ ਦਫਾ Akali Dal ਦੀ ਨੀਂਹ ਰੱਖੀ ਸੀ ਦਿੱਲੀ 'ਚ, ਔਰ ਜਥੇਦਾਰ ਸੰਤੋਖ ਸਿੰਘ, ਜਥੇਦਾਰ ਹਰਬੰਸ ਸਿੰਘ ਫਰੰਟੀਅਰ, ਬਖਸ਼ੀ ਜਗਦੇਵ ਸਿੰਘ, ਰਾਜਾ ਗੁਲਾਬ ਸਿੰਘ ਸੇਠੀ ਹੋ ਗਏ, ਮੈਂ ਸਮਝਦਾ ਕਿ ਜਥੇਦਾਰ ਜਸਵੰਤ ਸਿੰਘ ਹੋ ਗਏ, ਬਖਸ਼ੀ ਲੋਚਨ ਸਿੰਘ ਹੋ ਗਏ, ਮੈਂ ਪੁਰਾਣੇ ਜਥੇਦਾਰ ਅਵਤਾਰ ਸਿੰਘ ਕੋਹਲੀ, ਜਿਨ੍ਹਾਂ ਦੀ ਸ਼ਹਾਦਤ ਹੋਈ ਸੀਗੀ ਪੰਜ ਨਵੰਬਰ ਉੱਨੀ ਸੌ ਅਠੱਤਰ ਨਿਰੰਕਾਰੀ ਮੂਵਮੈਂਟ ਦੇ ਵਿੱਚ।
ਅਵਤਾਰ ਸਿੰਘ ਕੋਹਲੀ।
ਮੈਂ ਸਮਝਦਾ ਵਾਂ ਕਿ ਉਹ ਇਹ ਪੁਰਾਣੇ ਸਾਡੇ ਸਟਾਲਵਰਟ ਸੀਗੇ ਔਰ ਉੱਨੀ ਸੌ ਪੰਜਾਹ ਤੋਂ ਅੱਜ ਤਿਹੱਤਰ ਸਾਲ ਹੋ ਗਏ। ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੇਰੇ ਪਰਿਵਾਰ ਨੇ, ਮੇਰੇ ਪਿਤਾ ਨੇ ਜੋ ਸੇਵਾ ਕੀਤੀ, ਬਾਅਦ ਚ ਕੌਮ ਨੇ ਮੈਨੂੰ ਇਹ ਬਲ ਬਖਸ਼ਿਆ, ਅਸੀਂ ਉਸ ਤੇ ਖੜੇ ਹੋਏ ਹਾਂ। ਅੱਜ ਅਸੀਂ ਬਗੈਰ ਕਿਸੇ ਸ਼ਰਤ ਤੋਂ, ਬਗੈਰ ਕਿਸੇ ਜਿਸ ਨੂੰ ਕਹਿੰਦੇ ਨੇ ਕਿ ਪੋਲੀਟੀਕਲ ਲੈਣ ਦੇਣ ਤੋਂ, ਅਸੀਂ ਇਹ ਤੁਹਾਡੀ ਜਿਹੜੀ ਤੁਸੀਂ ਆ ਕੇ ਇੱਥੇ ਆਪਣੀ ਗੱਲ ਰੱਖੀ ਹੈ, ਅਸੀਂ ਉਸ ਤੇ ਫੁੱਲ ਚੜਾਉਂਦੇ ਹਾਂ। ਅਸੀਂ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮੈਂ ਸਮਝਦਾ ਕਿ ਕੌਮ ਜਿਹੜੀ ਹੈ ਉਹਦਾ ਇਸ ਵੇਲੇ ਮੁਫਾਦ ਪਹਿਲੇ ਹੈ, ਸਾਡਾ ਮੁਫਾਦ ਬਾਅਦ ਚ ਹੈ, ਔਰ ਆਉਣ ਵਾਲੇ ਸਮੇਂ 'ਚ ਅਸੀਂ ਇੱਕ ਤਾਕਤ ਬਣ ਕੇ ਕੌਮ ਦੇ ਮਸਲੇ ਹੱਲ ਕਰਾਵਾਂਗੇ।